ਗੱਡੀ ਲੈ ਹੀ ਜਾਂਦੀ ਆ ਨਾ, ਤੇ ਫਿਰ ਚੁੱਪ ਕਰਕੇ ਨਾ ਕੁੜੀ ਨੂੰ ਦੇ ਆਓ। ਫਿਰ ਪੰਚਾਇਤਾਂ ਕਰਨ ਦਾ ਕੋਈ ਫਾਇਦਾ ਨਹੀਂ। ਜਾਂ ਤੇ ਤੁਸੀਂ ਗੱਡੀ ਨਾ ਲਿਆਂਦੇ ਤੇ ਪੰਚਾਇਤ ਲੈ ਕੇ ਚੱਲ ਜਾਂਦੇ, ਜਿਹੜੀ ਵੀ ਗੱਲ ਨਿਬੜਦੀ ਨਿਬੇੜ ਲੈਂਦੇ। ਹੁਣ ਉਧਰੋਂ ਤੂੰ ਗੱਡੀ ਦੇ ਪੈਸੇ ਖਰਚ ਲਏ ਆ, ਹੁਣ ਗੱਲ ਬਣਦੀ ਨਹੀਂ ਯਾਰ।
ਇਹਨੂੰ ਸਭ ਕੁਝ ਦੇਣ ਡਈ ਆ ਤੇ ਮੁੰਡੇ ਨੂੰ ਕਹਿਣ ਡਈ ਮਰ ਜਾ ਤੂੰ।
ਵਿੱਚ ਮਰਨਾ ਸਹਿਲ ਨੀਗਾ ਪਿਆ।
ਸਹਿਲ ਨੀਗਾ ਪਿਆ, ਇਹ ਵੀ ਕਰਕੇ ਦੱਸ ਦੂੰਗਾ, ਠੀਕ ਹੈ ਨਾ? ਤੇ ਬਾਕੀ ਰਹੀ ਗੱਲ ਗੱਡੀ ਦੇਣ ਦੀ, ਮੇਰੀ ਸੁਣ ਲਓ ਗੱਲ।
ਕੋਈ ਗੱਲ ਕੋਈ ਗੱਲ ਨਹੀਂਗਾ।
ਮੈਂ ਉੱਥੇ ਜਾ ਕੇ ਗੱਲ ਕਰਨੀ ਆ।
ਜੇ ਅਸੀਂ ਵਿਆਹ 'ਚ ਨਹੀਂ ਕੁਛ ਦਿੱਤਾ ਉਹਨੂੰ, ਨਹੀਂ ਗੱਡੀ ਗੁੱਡੀ ਦਿੱਤੀ ਉਹਨੂੰ, ਤੇ ਜੇ ਹੁਣ ਉਹਨੂੰ ਦੇ ਦਿੱਤੀ ਤੇ ਕੀ ਆਖਰ ਆ ਗਈ ਆ ਕੋਈ?
ਉਹ ਮੰਮੀ, ਨਾਲ ਲੈ ਕੇ ਜਾਵਾਂਗੇ ਨਾ, ਨਾਲੇ ਪਤਾ ਲੱਗੂਗਾ ਝੂਠ ਬੋਲਣ ਡਈ ਕਿ ਸੱਚ ਬੋਲਣ ਡਈ ਆ।
ਮੈਂ ਨਾਲ ਨਹੀਂ ਕਿਸੇ ਨੂੰ ਖੜਨਾ ਤੇ ਨਾ ਮੈਂ ਜਾਣ ਦੇਣੇ, ਮੈਂ ਆਪੇ ਨਿਬੇੜ ਲੂੰ ਜੋ ਨਿਬੇੜਨਾ।
ਮੈਂ ਮਾਤਾ ਆਨੇ ਬਹਾਨੇ ਲੱਭਦੀ ਸੀ ਘਰ ਆਉਣ ਦੇ। ਜੇ ਕੁੜੀ ਚੰਗੀ ਹੁੰਦੀ, ਪੈਲੀ ਜਿੱਦਾਂ ਨਾ ਕਰਵਾਈ ਸੀ ਤੇ ਫਿਰ ਸਾਂਭਦੀ, ਸਾਂਭਿਆ ਕਿਉਂ ਨਾ ਉਹਨੇ? ਇਹ ਦੋਵੇਂ ਜਣੀਆਂ ਰਲੀਆਂ ਵਾ, ਇਹਨਾਂ ਨੂੰ ਤੇ ਕੋਈ ਸਮਝ ਨਹੀਂ ਲੱਗਦੀ ਹੈਗੀ।
ਚੱਲ ਭਾਜੀ, ਤੁਸੀਂ ਵੀ ਇੰਨੇ ਖਿਝਿਆ ਨਾ ਕਰੋ। ਤੁਹਾਨੂੰ ਪਤਾ ਵਾ ਘਰ ਦੇ ਵਿੱਚ 100 ਗੱਲਾਂ ਬਾਤਾਂ ਹੋ ਜਾਂਦੀਆਂ।
ਵੀਰ ਜੀ, ਸਿਆਪੇ ਦੀ ਜੜ ਤੇ ਸਾਰੀ ਮੇਰੀ ਸੱਸ ਵਾ, ਸਭ ਕੁਝ ਉਹੀ ਕਰਵਾਉਣ ਡਈ ਆ। ਜੇ ਪੈਲੀ ਹੀ ਤੇ ਉਹ ਕੁੜੀ ਦੇ ਨਾਂ ਕਰਵਾਤੀ। ਮਾਤਾ ਆਨੇ ਬਹਾਨੇ ਲੱਭਦੀ ਸੀ ਘਰ ਆਉਣ ਦੇ। ਜੇ ਕੁੜੀ ਚੰਗੀ ਹੁੰਦੀ, ਪੈਲੀ ਜਿੱਦਾਂ ਨਾ ਕਰਵਾਈ ਸੀ ਤੇ ਫਿਰ ਸਾਂਭਦੀ, ਸਾਂਭਿਆ ਕਿਉਂ ਨਾ ਉਹਨੇ? ਇਹ ਦੋਵੇਂ ਜਣੀਆਂ ਰਲੀਆਂ ਵਾ, ਇਹਨਾਂ ਨੂੰ ਤੇ ਕੋਈ ਸਮਝ ਨਹੀਂ ਲੱਗਦੀ ਹੈਗੀ। ਹੱਥ ਤੇ ਹੱਥ ਮਾਰ ਕੇ ਸਭ ਕੁਝ ਲੈ ਗਈ ਆ।
ਸੰਦੀਪ, ਜੇ ਗੱਲ ਕਰਨੀ ਆ ਨਾ ਦਾਜ ਦੀ, ਦਾਜ ਕੋਈ ਵੀ ਮੰਗ ਸਕਦਾ ਵਾ। ਤੇ ਕੱਲ ਨੂੰ ਮੈਂ ਤੇਰੇ ਕੋਲ ਮੰਗ ਲਾਂ, ਜੇ ਮੈਂ ਭਾਈ ਉਹਨਾਂ ਨੂੰ ਕਹਿ ਦਾਂ ਕਿ ਮੈਨੂੰ ਵੀ ਗੱਡੀ ਦਿਓ ਤੇ ਫਿਰ?
ਐਦਾਂ ਕਿੱਦਾਂ ਤੁਸੀਂ ਮੰਗ ਲੋਗੇ?
ਉਹੀ ਤੇ ਮੈਂ ਗੱਲ ਕਰਨ ਡਿਆ ਵਾਂ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਹੁਣ ਕੀ ਪਤਾ ਵਾ ਉਹ ਰਿਸ਼ਤੇਦਾਰ ਕਿੱਦਾਂ ਦੇ ਆ।
ਪਹਿਲਾਂ ਉਹਨਾਂ ਨੇ ਗੱਲ ਕੀਤੀ ਸੀ ਨਾ ਕਿ ਸਾਨੂੰ ਕੁਝ ਨਹੀਂ ਚਾਹੀਦਾ ਹੈਗਾ।
ਉਹ ਚਲੋ ਭਾਜੀ, ਐਵੇਂ ਕਲੇਸ਼ ਨਾ ਪਾਓ ਘਰ ਦੇ ਵਿੱਚ। ਜਿਹੜੀ ਹੁਣ ਗੱਡੀ ਲੈਣਤੀ ਆ, ਉਹਨੂੰ ਤੇ ਉੱਥੇ ਪਹੁੰਚਾਓ, ਵਾਪਸ ਕੱਲ ਹੀ ਕਰਨੀ ਆ ਉਹ।
ਭਾਜੀ, ਮੈਂ ਗੱਡੀ ਮੁੜਵਾ ਕੇ ਹੀ ਰਹਿਣਾ ਵਾ, ਜੋ ਮਰਜ਼ੀ ਹੋ ਜੇ।
ਸੰਦੀਪ, ਜਿੱਦ ਛੱਡ ਦੇ, ਐਦਾਂ ਘਰ ਨਹੀਂ ਉਹ ਚੱਲਣਾ।
ਤੇਰੀ ਜਿੱਦ ਵਾ ਨਾ, ਫਿਰ ਮੇਰੀ ਵੀ ਜਿੱਦ ਵਾ। ਗੱਡੀ ਨਹੀਂ ਹੁਣ ਮੁੜਨੀ, ਤੂੰ ਜੋ ਕਰਨਾ ਕਰ ਲਾ। ਅੱਗੇ ਤੂੰ ਤਲਾਕ ਦਾ ਕੇਸ ਕੀਤਾ ਸੀ ਨਾ, ਹੁਣ ਮੈਂ ਕਰੂੰਗਾ ਤੇਰੇ ਤੇ, ਠੀਕ ਹੈ ਨਾ? ਤੇ ਨਾ ਮੈਂ ਰਾਜੀਨਾਮਾ ਕਰਨਾ ਹੀ ਆ।
ਭਾਜੀ, ਤੁਸੀਂ ਗੱਲ ਜਦੋਂ ਵੀ ਹੁੰਦੀ ਆ ਤਲਾਕਾਂ ਤੱਕ ਲੈ ਜਾਂਦੇ ਆ। ਜਿਹੜੀ ਵੀ ਗੱਲ ਵਾ ਉਹ ਘਰ ਨਿਬੇੜੋ ਹਾਂ। ਇਹ ਚੰਗਾ ਕੰਮ ਵਾ ਵੀ ਮਾੜੀ ਜਿਹੀ ਗੱਲ ਹੁੰਦੀ ਤੇ ਤਲਾਕ ਲੈ ਲਓ? ਅੱਗੇ ਮਸਾਂ ਇੰਨਾ ਸਿਆਪਾ ਤੁਹਾਡਾ ਨਿਬੇੜਿਆ ਵਾ, ਫੇਰ ਤੁਸੀਂ ਉਹਨਾਂ ਗੱਲਾਂ ਤੇ ਆ ਗਏ ਆ। ਹੁਣ ਮੇਰੀ ਗੱਲ ਸੁਣੋ ਧਿਆਨ ਨਾਲ। ਹੁਣ ਜੇ ਕੁੜੀ ਉੱਥੇ ਜਾਊਗੀ, ਤੁਹਾਨੂੰ ਵੀ ਪਤਾ ਲੋਕੀ ਸੌ ਸੌ ਗੱਲਾਂ ਕਰਦੇ ਆ। ਉਹਨਾਂ ਨੇ ਇਹੋ ਹੀ ਕਹਿਣਾ ਵਾ, ਖਰੇ ਕੁੜੀ ਵਿੱਚ ਕੋਈ ਨੁਕਸ ਵਾ, ਚਾਹੇ ਪ੍ਰਾਹੁਣਾ ਨਸ਼ੇ ਪੱਤੇ ਕਰਦਾ ਵਾ, ਜਿਹੜੀ ਕੁੜੀ ਇੱਥੇ ਰਹਿੰਦੀ ਆਣ ਕੇ। ਤੁਸੀਂ ਕਿਉਂ ਨਹੀਂ ਗੱਲ ਨੂੰ ਸਮਝਦੇ ਹੈਗੇ?
ਉਹ ਰੁਪਿੰਦਰ, ਤੂੰ ਕਾਹਲੀ ਗੁੱਸੇ 'ਚ ਆਉਣ ਡਈ ਆ? ਤੂੰ ਤਾਂ ਚੁੱਪ ਕਰਕੇ ਬੈਠੀ ਰਹਿ।
ਦੱਸ ਹੁਣ ਗੁੱਸੇ ਨਾ ਹੋਵਾਂ ਤੇ ਹੋਰ ਕੀ ਕਰਾਂ? ਰੋਜ਼ ਦਿਹਾੜੀ ਇੱਕੋ ਕੰਮ, ਰੋਜ਼ ਦਿਹਾੜੀ ਇੱਕੋ ਕੰਮ ਹੋਇਆ, ਕਿਤੇ ਬਾਈ ਚਾਂਸ ਕਿਸੇ ਘਰ ਕਪੱਤ ਹੋ ਹੀ ਜਾਂਦਾ ਵਾ। ਆਪਣੇ ਘਰ ਦੀ ਗੱਲ ਨਾ ਤੁਸੀਂ ਆਪ ਨਿਬੇੜਿਆ ਕਰੋ। ਸਾਨੂੰ ਵੀ ਘਰ ਸੌ ਕੰਮ ਆ, ਬਸ ਤੁਹਾਡਾ ਤੇ ਇੱਕੋ ਕੰਮ ਹੀ ਰਹਿੰਦਾ ਵਾ ਰੋਜ਼ ਦਿਹਾੜੀ।
ਵੇਖ ਭੈਣੇ, ਮੇਰੇ ਤੇ ਜਿੰਨਾ ਗੁੱਸਾ ਕਰਨਾ ਤੂੰ ਕਰ, ਤੇ ਮੇਰੀ ਦੱਸ ਗਲਤੀ ਕਿੱਥੇ ਆ? ਜੇ ਕੱਲ ਨੂੰ ਮੈਂ ਤੁਹਾਡੇ ਕੋਲ ਗੱਡੀ ਮੰਗ ਲਾਂ, ਫਿਰ ਤੁਸੀਂ ਕੀ ਕਰੋਗੇ? ਕੱਲ ਨੂੰ ਮੇਰੀ ਥਾਂ ਤੇ ਤੁਸੀਂ ਹੋਵੋ, ਆਪ ਸੋਚ ਕੇ ਵੇਖੋ ਤੁਹਾਡੇ ਤੇ ਕੀ ਬੀਤੂਗੀ। ਮੈਂ ਸੌਖਾ ਨਹੀਂ ਗੱਡੀ ਦੇਣ ਡਿਆ, ਮੈਨੂੰ ਵੀ ਪਤਾ ਮੈਂ ਕਿੰਨਾ ਔਖਾ ਵਾਂ।
ਉਹ ਸੰਦੀਪ, ਗੱਲ ਤੇ ਸਾਰੀ ਗੱਡੀ ਦੀ ਆ ਨਾ। ਭਾਜੀ, ਗੱਡੀ ਤੁਸੀਂ ਦੇ ਆਓ, ਪਰ ਇਹ ਆ ਵੀ ਚਾਰ ਬੰਦੇ ਇਕੱਠੇ ਕਰੋ ਤੇ ਉੱਥੇ ਜਾਓ। ਅਗਲਾ ਕੱਲ ਨੂੰ ਹੋਰ ਕੋਈ ਚੀਜ਼ ਮੰਗ ਲੂਗਾ ਤੇ ਫੇਰ ਕੀ ਕਰੋਗੇ? ਘਰੇ ਬੈਠੇ ਤੁਸੀਂ ਲੜੀ ਜਾਂਦੇ ਜੇ।
ਉਹ ਚਲੋ ਕੋਈ ਗੱਲ ਨਹੀਂ ਭਾਜੀ, ਜੇ ਤੁਸੀਂ ਇੰਨਾ ਕਹਿੰਦੇ ਹੋ ਨਾ, ਮੈਂ ਗੱਡੀ ਦੇਣ ਜਾਊਂਗਾ ਨਾ, ਨਾਲ ਪੰਚਾਇਤ ਨੂੰ ਲੈ ਜਾਊਂਗਾ। ਇਹੋ ਹੀ ਗੱਲ ਵਾ ਨਾ।
ਉਹ ਆਹੋ ਪਤਾ ਤੇ ਲੱਗੇ ਵੀ ਉਹਨਾਂ ਦੇ ਘਰ ਬਣ ਕੀ ਡਿਆ ਵਾ। ਏਦਾਂ ਆਪਸ ਚ ਬਹਿਸਣ ਦਾ ਕੀ ਫਾਇਦਾ ਵਾ?
ਆਓ ਪਤਾ ਠੀਕ ਇੱਕ ਆਪਣੇ
ਪਿੱਛੇ 3 2 1। ਏਦਾਂ ਤੁਸੀਂ ਆਪਸ ਚ ਬਹਿਸ ਬਹਿਸ ਮਰ ਜਾਣਾ ਮੇਰੇ ਹਿਸਾਬ ਨਾਲ।
ਨਹੀਂ, ਬਹਿਸਣਾ ਕਿਉਂ ਵਾ? ਜੇ ਇਹ ਗੱਲ ਨਾਲ ਹੱਲ ਨਿਕਲਦਾ ਨਾ, ਫਿਰ ਕੱਢ ਲੈਨੇ ਆ।
ਵੀਰ ਜੀ, ਇਹੋ ਤੇ ਮੈਂ ਸਮਝਾਉਣ ਡਈ ਇਹਨਾਂ ਨੂੰ, ਇਹ ਅੱਗੇ ਲੜਨ ਪੈਂਦੇ ਮੇਰੇ ਨਾਲ।
ਸੰਦੀਪ, ਤੂੰ ਇਹੋ ਚਾਹੁੰਦੀ ਹੈ ਨਾ ਅਸੀਂ ਵੀ ਨਾਲ ਜਾਣਾ ਵਾ, ਚੱਲ ਜਿਓ, ਜਾ ਕੇ ਗੱਲ ਕਰ ਲਿਓ।
ਮੈਂ ਸਿਰਫ ਇਹੋ ਕਿਹਾ ਨਾ, ਉੱਥੇ ਗੱਲ ਤੇ ਕਰੋ ਇੱਕ ਵਾਰੀ, ਕੱਲ ਨੂੰ ਹੋਰ ਕੁਝ ਨਾ ਮੰਗਣ।
ਉਹ ਮੈਨੂੰ ਉਹਨਾਂ ਦਾ ਸਾਰਾ ਪਤਾ ਵਾ, ਤੂੰ ਅੱਜ ਆਈ ਆ, ਅਸੀਂ ਕਦੋਂ ਦੇ ਵਰਤਨ ਦੇ ਉਹਨਾਂ ਨਾਲ।
ਤੁਸੀਂ ਮੈਨੂੰ ਦੱਸਿਆ ਸੀ ਨਾ ਕਿ ਉਹ ਤਾਂ ਟੱਬਰ ਚੰਗਾ ਹੀ ਬੜਾ ਵਾ, ਤੇ ਹੁਣ ਟੱਬਰ ਨੂੰ ਕੀ ਹੋ ਗਿਆ ਵਾ?
ਸੰਦੀਪ, ਪਤਾ ਲੱਗਦਾ ਬੰਦੇ ਨੇ ਬਦਲਣ ਦਾ ਕਦੋਂ ਬਦਲ ਜਾਣਾ ਵਾ, ਪੈਸਾ ਵੇਖ ਕੇ ਨਾ ਦੁਨੀਆ ਬਦਲ ਜਾਂਦੀ ਆ।
ਉਹ ਸੰਦੀਪ, ਭਾਜੀ ਦੀ ਵੀ ਗੱਲ ਠੀਕ ਵਾ। ਹੁਣ 100 ਖਬਰਾਂ ਆਉਂਦੀਆਂ ਵਾ, ਕੁੜੀਆਂ ਨਾਲ ਕੀ ਕੁਛ ਕਰਦੇ ਆ ਲੋਕੀ, ਤੇ ਜਿਹੜੀ ਵੀ ਗੱਲ ਨਿਬੜਦੀ ਆ ਨਾ, ਬਹਿ ਕੇ ਨਿਬੇੜ ਲਓ।
ਉਹੀ ਤੇ ਗੱਲ ਮੈਂ ਸਮਝਾਉਣਾ ਨਾ ਭਾਈ ਤੁਹਾਨੂੰ, ਜੇ ਤੁਸੀਂ ਇੰਨੀ ਗੱਲ ਕਹੀ ਆ, ਆਪਾਂ ਲੈ ਕੇ ਜਾਵਾਂਗੇ ਪੰਚਾਇਤ, ਗੱਲ ਆਪੇ ਨਿਬੜ ਜਾਣੀ ਆ।
ਆਹੋ।
ਉਹ ਚੱਲ ਕੋਈ ਗੱਲ ਨਹੀਂ ਆ ਭਾਜੀ। ਸੰਦੀਪ, ਗੱਲ ਏਦਾਂ ਵਾ, ਇਹ ਆ ਵੀ ਤੇਰਾ ਸਾਥ ਤੇ ਆਪਾਂ ਜ਼ਰੂਰ ਦੇਂਦੇ ਆ, ਤੇ ਪਰ ਜੇ ਕੋਈ ਗੱਲਬਾਤ ਹੋਊਗੀ ਨਾ ਤੇ ਤੇਰੇ ਨਾਲ ਵੀ ਖਲੋਵਾਂਗੇ। ਹੁਣ ਬਹੂ ਸਾਨੂੰ ਵੀ ਘਰ ਦੇ 100 ਕੰਮ ਵਾ, ਸਾਰੇ ਕੰਮ ਘਰ ਦੇ ਛੱਡ ਕੇ ਤੇ ਫੇਰ ਆਪਾਂ ਇੱਧਰ ਨੂੰ ਦੌੜੇ ਆਏ ਆ, ਤੇ ਗੱਲ ਵਿੱਚ ਕੱਖ ਵੀ ਨਹੀਂ ਹੈਗੀ। ਕੋਈ ਨਹੀਂ, ਗੱਡੀ ਤੁਸੀਂ ਦਓ, ਇਹ ਕਲੇਸ਼ ਨਹੀਂ ਪਾਈਦਾ ਹੋਈਦਾ। ਧੀ ਨੂੰ ਦੇਣੀ ਆ, ਫਿਰ ਕੀ ਆ? ਤੇ ਜੇ ਬਾਅਦ ਚ ਕੋਈ ਗੱਲਬਾਤ ਹੋਊ ਤੇ ਵੇਖੀ ਜਾਊਗੀ।
ਤੇ ਕੋਈ ਗੱਲ ਨਹੀਂ, ਉਹਨੂੰ ਕਿਉਂ ਤਕਲੀਫ ਦੇਣ ਡਈ ਆ? ਉਹ ਜਿਹੜੇ ਕਿੱਦਾਂ ਆਏ ਹੋਣਗੇ।
ਜਦੋਂ ਤੁਸੀਂ ਮੇਰਾ ਕਹਿਣਾ ਨਹੀਂ ਮੰਨਦੇ ਤੇ ਫਿਰ ਮੈਂ ਭਰਾ ਭਰਜਾਈ ਨੂੰ ਸੱਦਣਾ ਸੀ।
ਚੱਲ ਕੋਈ ਨਹੀਂ, ਭਾਜੀ ਮੰਨ ਗਏ ਆ ਨਾ, ਹੁਣ ਤੁਸੀਂ ਚਾਰ ਬੰਦੇ ਨਾਲ ਖੜੇ ਹੋ ਤੇ ਜਾ ਕੇ ਉੱਥੇ ਗੱਲਬਾਤ ਕਰ ਲਿਓ।
ਇਹੋ ਗੱਲ ਤੁਸੀਂ ਉਦੋਂ ਮੰਨ ਜਾਂਦੇ ਤੇ ਮੈਂ ਨਾ ਉਹਨਾਂ ਨੂੰ ਸੱਦਦੀ।
ਉਹ ਚੱਲ ਸੰਦੀਪ, ਤੂੰ ਵੀ ਨਾਲ ਹੀ ਚੱਲ ਜੀ। ਹਾਂ, ਕਰ ਲਈ ਗੱਲਬਾਤ ਉੱਥੇ ਜਾ ਕੇ।
ਉਹ ਚਲੋ ਕੋਈ ਗੱਲ ਨਹੀਂ, ਜਾ ਕੇ ਵੇਖ ਲਈ, ਠੀਕ ਆ, ਕਰ ਲਈ ਗੱਲ, ਠੀਕ ਆ।
ਚਲੋ ਫਿਰ ਗਾਂਹ, ਟਾਈਮ ਬੜਾ ਹੋ ਗਿਆ, ਚੱਲੀਏ ਗਾਂਹ।
ਉਹ ਬਹਿ ਜਾਓ ਭਾਜੀ, ਕੀ ਗੱਲ? ਠੀਕ ਹੀ ਠੀਕ ਹੀ ਠੀਕ, ਬਹਿ ਜਾਓ,
ਆ ਆ ਔਰ ਐ ਹੁਣ ਬੈਠੀ ਉੱਠ ਜਾਣਾ।
ਬਹਿ ਜਾਓ।
3 2 1।
ਉਹ ਬਹਿ ਜਾਓ ਭਾਜੀ, ਕੋਈ ਗੱਲ ਨਹੀਂ, ਸ਼ਾਮਾਂ ਨੂੰ ਚੱਲ ਜਿਓ।
ਉਹ ਨਹੀਂ ਨਹੀਂ ਭਾਜੀ, ਅਸੀਂ ਹੁਣ ਕਾਰੋਬਾਰ ਵੇਖੀਏ ਜਾ ਕੇ, ਸਵੇਰ ਦੇ ਆਏ ਆ।
ਭਾਬੀ, ਮੈਂ ਰੋਟੀ ਬਣਾਉਣੀ ਆ, ਰੋਟੀ ਖਾ ਕੇ ਜਾਇਓ।
ਉਹ ਨਹੀਂ ਨਹੀਂ, ਰੋਟੀ ਨਹੀਂ ਖਾਣੀ।
ਨਹੀਂ ਨਹੀਂ ਸੰਦੀਪ, ਚੱਲੀਏ ਹੁਣ ਗਾਂਹ।
ਚੰਗਾ ਫਿਰ ਭਾਜੀ।
ਪਤਾ ਨਹੀਂ ਕੀ ਭਰਾ ਭਰਜਾਈ ਨੂੰ ਪੱਟੀ ਪੜਾਤੀ, ਉਹਨਾਂ ਨੇ ਤੇ ਮੇਰੇ ਵੱਲ ਦੀ ਗੱਲ ਕੀਤੀ ਨਹੀਂ, ਉਹ ਤਾਂ ਤੁਹਾਡੇ ਵੱਲ ਦੀ ਗੱਲ ਕਰੀ ਜਾਣ ਡੇ ਸੀ।
ਸੰਦੀਪ, ਉਹ ਹੈਗੇ ਸਿਆਣੇ, ਤੂੰ ਗੱਲ ਨੂੰ ਨਹੀਂ ਹੈ ਸਮਝਦੀ।
ਤੇ ਮੈਂ ਵੀ ਇਹੋ ਸਮਝਾਇਆ ਸੀ ਨਾ।
ਬਾਰ-ਬਾਰ ਤੁਸੀਂ ਇੱਕੋ ਗੱਲ ਕਰੀ ਜਾਣ ਡੇ।
ਹੁਣ ਤੂੰ ਕਹਿੰਦੀ ਸਾਰੇ ਟੱਬਰ ਨੇ ਉੱਥੇ ਚੱਲ ਜਾਣਾ, ਦੱਸ ਉਹ ਫੇਰ ਸਾਡੇ ਨਾਲ ਬੋਲ ਪੈਂਦੇ ਫੇਰ।
ਤੇ ਫਿਰ ਕੀ ਹੋ ਗਿਆ ਸੀ? ਉਥੇ ਨਾਲੇ ਗੱਲਬਾਤ ਕਰਕੇ ਆਵਾਂਗੇ।
ਹੁਣ ਕੇ ਪੰਚਾਇਤ ਮੈਂਬਰ ਨੂੰ ਨਾਲ ਲੈ ਕੇ ਜਾਵਾਂਗੇ, ਫਿਰ ਇਹ ਵੀ ਗੱਲ ਕਰ ਲਾਂਗੇ ਨਾ ਬਾ ਕੱਲ ਨੂੰ ਕੋਈ ਚੀਜ਼ ਨਹੀਂ ਉਹ ਮਿਲਣੀ, ਫੇਰ ਨਾ ਆਖਿਓ ਸਾਨੂੰ।
ਤੇ ਇਹੋ ਮੈਂ ਸਮਝਾਉਣ ਡਈ ਸੀ ਨਾ, ਹੁਣ ਵੀ ਤੇ ਸਮਝੇ ਹੀ ਆ ਤੁਸੀਂ। ਉਹ ਉਹਨਾਂ ਨੂੰ ਨਾ ਸੱਦਦੇ, ਉਹਨਾਂ ਵਿਚਾਰਿਆਂ ਨੂੰ ਤਕਲੀਫ ਦਿੱਤੀ ਆਪਾਂ।
ਸੰਦੀਪ, ਤੈਨੂੰ ਕੌਣ ਕਹਿੰਦਾ ਸੱਦ ਦੱਸ ਭਲਾ? ਜਿਹੜੀ ਘਰ ਦੀ ਗੱਲ ਹੁੰਦੀ ਨਾ, ਉਹ ਘਰ 'ਚ ਹੀ ਨਿਬੇੜਿਆ ਕਰ।
ਆਹੋ।
ਐਵੇਂ ਨਾ ਮੂੰਹ ਚੱਕ ਕੇ ਫੋਨ ਕਰਦਿਆ ਕਰ।
ਤੁਹਾਨੂੰ ਤੇ ਬਸ ਤਲਾਕ ਚਾਹੀਦਾ ਨਾ, ਤੇ ਲੈ ਲਓ ਤਲਾਕ ਫਿਰ।
ਜਦੋਂ ਇਹੋ ਜਿਹੇ ਕੰਮ ਕਰਨੇ ਆ, ਘਰੋਂ ਕਪੱਤ ਨਹੀਂ ਮੁੱਕਣ ਦੇਣਾ, ਫਿਰ ਕੋਈ ਨਾ ਕੋਈ ਹੋਣਾ ਹੀ ਆ।
ਤਲਾਕ ਏਡੇ ਸੌਖੇ ਨਹੀਂ ਹੁੰਦੇ।
ਇਹਨੂੰ ਕਿੰਨਾ ਸਮਝਾਇਆ, ਕਿੰਨਾ ਸਮਝਾਇਆ ਵੀ ਰਹਿਣ ਦੇ, ਏਦਾਂ ਨਾ ਕਰ। ਉਹਨਾਂ ਨੂੰ ਫੋਨ ਕਰਦਾ ਵਿਚਾਰਿਆਂ ਨੂੰ, ਹੁਣ ਕਿੰਨੀ ਔਖੀ ਬੋਲਣ ਡਈ ਸੀ ਵੀ ਕਿੰਨੀ ਔਖੀ ਆਪਾਂ ਘਰੋਂ ਆਏ ਆ। ਚੱਲ ਕੋਈ ਗੱਲ ਨਹੀਂ, ਗੱਡੀ ਤੇ ਦੇ ਕੇ ਆਈਏ ਜਾ ਕੇ, ਜਿਹੜਾ ਕੰਮ ਕਰਨ ਵਾਲਾ ਵਾ।
ਨੀ ਸੰਦੀਪ, ਇੱਥੇ ਮੇਰੀ ਗੱਲ ਸੁਣ ਹਾਂ। ਹੁਣ ਪੈ ਗਈ ਤੈਨੂੰ ਠੰਡ ਪੰਚਾਇਤਾਂ ਸੱਦ ਕੇ, ਭਰਾ ਭਰਜਾਈ ਨੂੰ ਸੱਦ ਕੇ, ਤੇ ਹੁਣ ਕੀ ਹਟਿਆ ਈ ਹੁਣ?
ਮੰਮੀ, ਜਿਹੜਾ ਫੈਸਲਾ ਹੋਣਾ ਸੀ ਨਾ, ਉਹ ਤੇ ਹੋ ਗਿਆ ਵਾ। ਹੁਣ ਇਹ ਵੀ ਮੰਨ ਗਏ ਆ ਕਿ ਆਪਾਂ ਸਾਰੇ ਜਾਣੇ ਜਾਵਾਂਗੇ ਨਾਲ ਤੇ ਨਾਲ ਪੰਚਾਇਤ ਨੂੰ ਖੜਾਂਗੇ, ਨਾਲੇ ਪਤਾ ਲੱਗ ਜਾਊਗਾ।
ਤੁਹਾਨੂੰ ਸ਼ਰਮ ਨਾ ਆਊ ਪੰਚਾਇਤ ਖੜਦਿਆਂ ਨੂੰ? ਖਬਰਦਾਰ ਜਿਹੜੀ ਮੇਰੀ ਧੀ ਦੇ ਘਰ ਪੰਚਾਇਤ ਖੜੀ। ਅਸੀਂ ਵਿਆਹ 'ਚ ਨਹੀਂ ਕੁਛ ਦਿੱਤਾ ਉਹਨੂੰ, ਨਹੀਂ ਗੱਡੀ ਗੁੱਡੀ ਦਿੱਤੀ ਉਹਨੂੰ, ਤੇ ਜੇ ਹੁਣ ਉਹਨੂੰ ਦੇ ਦਿੱਤੀ ਤੇ ਕੀ ਆਖਰ ਆ ਗਈ ਆ ਕੋਈ?
ਉਹ ਮੰਮੀ, ਨਾਲ ਲੈ ਕੇ ਜਾਵਾਂਗੇ ਨਾ, ਨਾਲੇ ਪਤਾ ਲੱਗੂਗਾ ਝੂਠ ਬੋਲਣ ਡਈ ਕਿ ਸੱਚ ਬੋਲਣ ਡਈ ਆ।
ਮੈਂ ਨਾਲ ਨਹੀਂ ਕਿਸੇ ਨੂੰ ਖੜਨਾ ਤੇ ਨਾ ਮੈਂ ਜਾਣ ਦੇਣੇ, ਮੈਂ ਆਪੇ ਨਿਬੇੜ ਲੂ ਜੋ ਨਿਬੇੜਨਾ।
ਮੰਮੀ, ਤੁਸੀਂ ਸਮਝਦੇ ਕਿਉਂ ਨਹੀਂ ਆ?
ਸਮਝਿਆ ਮੈਂ।
ਅੱਜ ਉਹਨਾਂ ਨੇ ਗੱਡੀ ਮੰਗੀ ਹੈ, ਕੱਲ ਨੂੰ ਹੋਰ ਕੁਝ ਮੰਗਣਗੇ।
ਹੋਰ ਕੀ ਮੰਗ ਲੈਣਾ?
ਗੱਲਬਾਤ ਕਰਕੇ ਆਉਣੀ ਹੈ ਨਾ ਉਹਨਾਂ ਨਾਲ।
ਕਾਹਦੀ ਗੱਲਬਾਤ ਕਰਨੀ ਤੂੰ ਜਾ ਕੇ ਉੱਥੇ?
ਕਿੱਦਾਂ ਧਮਕੀਆਂ ਕਿਉਂ ਦਿੰਦੇ ਕੁੜੀ ਨੂੰ?
ਖਬਰਦਾਰ ਜਿਹੜਾ ਉਹਦੇ ਘਰ ਗਿਆ ਕੋਈ ਲੈ ਕੇ ਚੀਜ਼ ਕੋਈ।
ਮੰਮੀ, ਇੱਥੋਂ ਸਾਫ਼ ਪਤਾ ਲੱਗਣ ਡਿਆ ਵਾ ਕਿ ਤੁਸੀਂ ਦੋਵੇਂ ਜਣੀਆਂ ਮਿਲੀਆਂ ਵਾ।
ਸੰਦੀਪ, ਤੇਰੀ ਜ਼ਬਾਨ ਕੋਈ ਜ਼ਿਆਦਾ ਹੀ ਵੱਧਦੀ ਜਾਂਦੀ ਆ, ਇਹ ਜ਼ਬਾਨ ਨੂੰ ਅੰਦਰ ਵਾੜ ਲਾ। ਮੇਥੋਂ ਬੁਰਾ ਕੋਈ ਨਹੀਂ ਓ, ਨਹੀਂ ਤੇ ਤੇਰੀ ਜ਼ਬਾਨ ਮੈਂ ਅੰਦਰ ਕਰਾਉਣੀ ਆ ਇੱਕ ਵਾਰੀ।
ਮੰਮੀ, ਮੇਰੀ ਜ਼ਬਾਨ ਤੁਸੀਂ ਵਧਾਈ ਆ, ਤੁਸੀਂ ਮੈਨੂੰ ਬੋਲਣ ਲਾਇਆ ਵਾ। ਮੈਂ ਤੇ ਚੁੱਪ ਕੀਤੀ ਸੀ ਨਾ, ਪਿਆਰ ਨਾਲ ਤੁਹਾਨੂੰ ਸਮਝਾਉਣ ਡਈ ਸੀ। ਨਾਲੇ ਮੇਰੀ ਗੱਲ ਸੁਣੋ, ਜਦੋਂ ਧੀਆਂ ਦੇ ਘਰ ਸਮਾਨ ਢੋਣ ਲੱਗ ਪਈਏ ਨਾ, ਭਰਜਾਈਆਂ ਬੋਲਦੀਆਂ ਹੀ ਹੁੰਦੀਆਂ ਵਾ।
ਨਹੀਂ, ਭਰਾ ਭਰਜਾਈ ਤੇਰੇ ਆਏ ਸੀ, ਕਿਤੇ ਉਹਨਾਂ ਨੇ ਤੇਰੇ ਵੱਲ ਦੀ ਗੱਲ ਕੀਤੀ ਤੇ ਅਸੀਂ ਕਿੱਥੋਂ ਕਰ ਲੈਣੀ ਆ?
ਮੰਮੀ, ਉਹਨਾਂ ਨੇ ਤੇ ਗੱਲ ਕੀਤੀ ਆ, ਫੈਸਲਾ ਹੋ ਹੀ ਗਿਆ ਵਾ ਕਿ ਸਾਰੇ ਜਾਣੇ ਜਾਓ ਉੱਥੇ। ਹੋਰ ਕਿੱਦਾਂ ਗੱਲ ਕਰਨੀ ਉਹਨਾਂ ਨੇ?
ਇਹ ਕੰਮ ਗਲਤ ਵਾ ਤੁਹਾਡਾ, ਸਾਰੇ ਜਣਿਆਂ ਦਾ ਨਾ ਜਾਣ ਦਾ।
ਉਹ ਕੋਈ ਗੱਲ ਨਹੀਂ ਮੰਮੀ, ਹੁਣ ਤੇ ਫਿਰ
ਨਾ ਉੱਥੇ ਜਾਣੀ ਆ ਪੰਚਾਇਤ ਤੇ ਨਾ ਜਾਣਾ ਤੁਸੀਂ। ਮੁੰਡਾ ਕੱਲਾ ਜਾਏਗਾ ਤੇ ਗੱਡੀ ਦੇਵੇਗਾ ਜਾ ਕੇ ਉਹਨੂੰ।
ਮੰਮੀ ਜੀ, ਹਾਂ ਗੱਲ ਵਾ ਨਾ, ਹੁਣ ਫਿਰ ਮੈਂ ਟੌਰ ਨਾਲ ਜਾਊਂਗੀ ਨਾਲ।
ਤੈਨੂੰ ਘਲਾਊਂ ਚੰਗੀ ਤਰ੍ਹਾਂ ਜਰਾ। ਆਹ ਤੇ ਨਾ ਹੋਰ ਹੀ ਸਿਆਪਾ ਖੜਾ ਹੋ ਗਿਆ ਵਾ। ਜੇ ਚਾਰ ਬੰਦੇ ਉੱਥੇ ਲੈ ਗਏ, ਆਏ ਹਾਏ, ਅਸੀਂ ਤੇ ਦੋਵਾਂ ਜਣੀਆਂ ਨੇ ਫਸ ਜਾਣਾ ਵਾ। ਅਸੀਂ ਹੈ ਵੀ ਝੂਠੀਆਂ ਵਾ। ਟੱਬਰ ਦਾ ਤੇ ਪਤਾ ਹੀ ਨਹੀਂ ਕਿ ਉਹ ਗੱਲ ਕੀਤੀ ਕਿ ਨਹੀਂ ਕੀਤੀ ਉਹਨਾਂ ਨੇ। ਕੋਈ ਨਹੀਂ, ਕੁੜੀ ਨੂੰ ਲਾਉਣੀ ਆ ਫੋਨ ਜਾ ਕੇ।
ਉਹ ਮੰਮੀ, ਮੇਰੇ ਘਰ ਨਾ ਪੰਚਾਇਤ ਪੰਚੂਤ ਨਹੀਂ ਗੀ ਆਉਣੀ ਚਾਹੀਦੀ।
ਤੇ ਤੂੰ ਪਤਾ ਏਦਾਂ ਕਰ, ਮੈਂ ਕੋਈ ਗੱਲ ਨਹੀਂ, ਇੱਥੇ ਮੈਂ ਸਾਂਭ ਲੂੰਗੀ ਸਭ ਕੁਛ, ਤੇ ਤੂੰ ਚਾਰ ਕੁ ਦਿਨ ਨਾ ਕਿਤੇ ਚੱਲ ਜਾ ਤੇ ਆਪੇ ਵੇਲਾ ਟਲ ਜਾਣਾ।
ਮੰਮੀ ਦੱਸ, ਮੈਂ ਆਪਣਾ ਘਰ ਛੱਡ ਕੇ ਤੇ ਮੈਂ ਕਿੱਥੇ ਚੱਲ ਜਾਂ 4 ਦਿਨ ਭਲਾ? ਤੇਰਾ ਦਿਮਾਗ ਨਹੀਂ ਕੰਮ ਕਰਦਾ?
ਮੇਰਾ ਤੇ ਦਿਮਾਗ ਕੰਮ ਕਰਨ ਡਿਆ, ਇੱਥੋਂ ਮੈਂ ਪੰਚਾਇਤ ਇਕੱਠੀ ਕਰਕੇ ਕੱਲ ਲਿਆਉਣ ਲੱਗੀ ਸੀ।
ਉਹ ਨਾ ਨਾ ਮੰਮੀ, ਪੰਚਾਇਤ ਨਾ ਇੱਥੇ ਆਵੇ। ਮੈਂ ਤੇ ਇਹਨਾਂ ਨੂੰ ਇਹ ਕਿਹਾ ਵਾ ਵੀ ਮੇਰਾ ਭਰਾ ਨਾ ਆਪਣੀ ਮਰਜ਼ੀ ਨਾਲ ਗੱਡੀ ਦੇਣ ਲੱਗਾ ਵਾ, ਉਹ ਕਹਿੰਦਾ ਮੈਂ ਗੱਡੀ ਦੇਣੀ ਆ।
ਹਾਂ,
ਜੇ ਕਿਤੇ ਇੱਥੇ ਪੰਚਾਇਤ ਆ ਗਈ ਨਾ ਤੇ ਮੇਰਾ ਤੇ ਜਲੂਸ ਨਿਕਲ ਜਾਣਾ ਵਾ।
ਵੀ ਜਲੂਸ ਦਾ ਟਰਾਲੀ ਨਿਕਲ ਜਾਣਾ ਵਾ ਤੇ ਇੱਧਰ ਵੀ ਪਤਾ ਲੱਗ ਜਾਣਾ ਵੀ ਇਹ ਝੂਠੀਆਂ ਨੇ ਦੋਵੇਂ ਹੀ।
ਉਹ ਮੰਮੀ, ਤੂੰ ਫਿਕਰ ਨਾ ਕਰ, ਮੈਨੂੰ ਲੱਗਦਾ ਵਾ ਵੀ ਇਹ ਸਭ ਕੁਝ ਕਰਨ ਵਾਸਤੇ ਨਾ ਮੈਨੂੰ ਇੱਕ ਝੂਠ ਹੋਰ ਬੋਲਣਾ ਪੈਣਾ ਵਾ। ਕੋਈ ਗੱਲ ਨਹੀਂ, ਤੂੰ ਚਿੰਤਾ ਨਾ ਕਰ, ਇਹ ਤੇ ਤੈਨੂੰ ਮੈਂ ਬਾਅਦ ਚ ਦੱਸੂਗੀ।
ਕਿਹੜਾ?
ਆਹ ਤੇ ਨਾ ਨਵਾਂ ਹੀ ਸਿਆਪਾ ਪੈ ਗਿਆ ਵਾ। ਮੈਂ ਨਾ ਕਿੰਨਾ ਕੁਝ ਕਰਕੇ ਨਾ ਇਹਨਾਂ ਨੂੰ ਗੱਡੀ ਵਾਸਤੇ ਮਨਾਇਆ ਸੀ, ਪਰ ਆਹ ਸੰਦੀਪ ਨੇ ਤੇ ਨਾ ਹੋਰ ਹੀ ਪੰਗਾ ਪਾਤਾ ਵਾ। ਚੱਲ ਕੋਈ ਗੱਲ ਨਹੀਂ, ਗੱਡੀ ਤੇ ਮੈਂ ਵੀ ਨਹੀਂ ਹੱਥੋਂ ਜਾਣ ਦਿੰਦੀ। ਮੈਂ ਨਾ ਉਹਨੂੰ ਫੋਨ ਕਰਕੇ ਕਹਿ ਦਿੰਨੀ ਆ ਵੀ ਤੂੰ ਨਾ ਜੇ ਮੈਨੂੰ ਨਹੀਂ ਨਾ ਗੱਡੀ ਦੇਣੀ ਤੇ ਨਾ ਦੇ, ਤੇ ਮੇਰੇ ਘਰ ਆ ਕੇ ਜਲੂਸ ਨਾ ਕੱਢੀ ਮੇਰਾ। ਤੇ ਮੈਂ ਉਹਨੂੰ ਇਹ ਵੀ ਕਹਿਣਾ ਵਾ ਵੀ ਜੇ ਇਦਾਂ ਹੀ ਕਰਨੀ ਆ ਨਾ ਤੇ ਮੇਰੇ ਨਾਲ ਸਾਰੇ ਰਿਸ਼ਤੇ ਖਤਮ ਕਰ ਦੇ। ਕੋਈ ਨਹੀਂ, ਗੱਡੀ ਤੇ ਮੈਂ ਵੀ ਲੈ ਕੇ ਛੱਡੂੰਗੀ, ਪਤਾ ਮੈਂ ਘਰਦਿਆਂ ਨੂੰ ਵੀ ਨਹੀਂ ਲੱਗਣ ਦੇਣਾ ਵੀ ਮੈਂ ਕੀ ਕੀਤਾ ਵਾ ਤੇ ਕੀ ਨਹੀਂ।
ਹੋਰ ਸੁਣਾ ਦਲਜੀਤ, ਘਰ ਪਰਿਵਾਰ ਠੀਕ ਠਾਕ ਸਾਰਾ?
ਉਹ ਘਰ ਪਰਿਵਾਰ ਤਾਂ ਠੀਕ ਆ ਭਾਜੀ।
ਹੂੰ।
ਉਹ ਮੁੱਦੇ ਦੇ ਨਾਲ ਤੁਹਾਡੇ ਕੋਲ ਆਇਆ ਵਾਂ।
ਕੀ ਗੱਲ?
ਉਹ ਕੁੜੀ ਨੂੰ ਉਹਨਾਂ ਦੇ ਸਹੁਰੇ ਪਰੇਸ਼ਾਨ ਕਰਦੇ ਸੀ ਤੇ ਗੱਡੀ ਮੰਗਦੇ ਸੀ।
ਅੱਛਾ।
ਹੁਣ ਗੱਡੀ ਤੇ ਮੈਂ ਲੈਣਤੀ ਹੈ ਘਰ, ਹੁਣ ਮੇਰੀ ਵਹੁਟੀ ਨਹੀਂ ਆ, ਉਹ ਕਹਿੰਦੀ ਗੱਡੀ ਦੇਣੀ ਨਹੀਂ ਆ।
ਹੂੰ।
ਹੁਣ ਜੇ ਗੱਡੀ ਨਾ ਦਈਏ ਤਾਂ ਉੱਥੇ ਤੰਗ ਹੋਣ ਡਈ ਉਹ, ਹੁਣ ਕੁੜੀ ਨੂੰ ਤੰਗ ਕਰਦੇ ਆ। ਮੈਨੂੰ ਸਮਝ ਨਹੀਂ ਆਉਂਦੀ ਕਰੀਏ ਤੇ ਕਰੀਏ ਕੀ। ਉਹ ਕਹਿੰਦੀ ਜੇ ਗੱਡੀ ਦੇਣ ਜਾਣਾ ਵਾ ਨਾ ਤੇ ਨਾਲ ਪੰਚਾਇਤ ਨੂੰ ਲੈ ਕੇ ਜਾਓ, ਨਾਲੇ ਪਤਾ ਕਰਕੇ ਆਓ ਉੱਥੇ ਗੱਲ ਕੀ ਆ, ਸਹੁਰੇ ਕਿਉਂ ਬਾਰ-ਬਾਰ ਪਰੇਸ਼ਾਨ ਕਰਨ ਦੇ, ਕਿਹੜੀ ਗੱਲ ਤੋਂ। ਤੁਹਾਡੇ ਨਾਲ ਮੈਂ ਤਾਂ ਆਇਆ ਸੀ ਵੀ ਮੇਰੇ ਨਾਲ ਚੱਲੋ।
ਯਾਰ।
ਚਲੋ ਸਰਪੰਚ ਕੋਲ ਜਾਣਾ ਵਾ, ਸਰਪੰਚ ਨੂੰ ਕਹਿ ਕੇ ਆਉਂਦੇ ਆ ਕਿ ਕੱਲ ਨੂੰ ਜਾਣਾ ਵਾ ਆਪਾਂ।
ਦਲਜੀਤ, ਚੱਲ ਤੇ ਮੈਂ ਤੇਰੇ ਨਾਲ 100 ਵਾਰੀ ਜਾਂਦਾ, ਪਰ ਚੱਕਰ ਇਹ ਆ, ਇੱਕ ਆ ਨਾ ਵੋਟਾਂ ਤੋਂ ਇਹਦੇ ਨਾਲ ਥੋੜੀ ਵਿਗੜ ਗਈ ਸੀ ਸਰਪੰਚ ਨਾਲ ਮੇਰੀ।
ਅੱਛਾ।
ਤੇ ਜੇ ਮੈਂ ਤੇਰੇ ਨਾਲ ਚੱਲ ਗਿਆ ਨਾ ਤੇ ਉਹਨੇ ਨਾਲ ਨਹੀਂ ਤੁਰਨਾ। ਬਾਕੀ ਇੱਕ ਤੈਨੂੰ ਮੈਂ ਗੱਲ ਦੱਸਾਂ, ਜੇ ਗੱਡੀ ਲੈ ਹੀ ਜਾਂਦੀ ਆ ਨਾ ਤੇ ਫਿਰ ਚੁੱਪ ਕਰਕੇ ਨਾ ਕੁੜੀ ਨੂੰ ਦੇ ਆਓ, ਫਿਰ ਪੰਚਾਇਤਾਂ ਕਰਨ ਦਾ ਕੋਈ ਫਾਇਦਾ ਨਹੀਂ। ਜਾਂ ਤੇ ਤੁਸੀਂ ਗੱਡੀ ਨਾ ਲਿਆਂਦੇ ਤੇ ਪੰਚਾਇਤ ਲੈ ਕੇ ਚੱਲ ਜਾਂਦੇ, ਜਿਹੜੀ ਵੀ ਗੱਲ ਨਿਬੜਦੀ ਨਿਬੇੜ ਲੈਂਦੇ। ਹੁਣ ਉਧਰੋਂ ਤੂੰ ਗੱਡੀ ਦੇ ਪੈਸੇ ਖਰਚ ਲਏ ਆ, ਹੁਣ ਗੱਲ ਬਣਦੀ ਨਹੀਂ ਯਾਰ। ਤੇ ਮੇਰੀ ਗੱਲ ਦਾ ਗੁੱਸਾ ਨਾ ਕਰੀਂ, ਠੀਕ ਆ? ਉੱਦਾਂ ਮੈਂ ਤੇਰੇ ਨਾਲ ਚੱਲ ਜਾਣਾ ਸੀ, ਮੈਂ ਕਿਹੜਾ ਤੈਨੂੰ ਅੱਗੇ ਕਦੇ ਨਾ ਕੀਤੀ ਆ।
ਉਹ ਤੇ ਗੱਲ ਭਾਜੀ ਹੈਗੀ ਆ, ਮੈਂ ਤਾਂ ਕਹਿਣ ਡਿਆ ਵਾਂ ਇਹ ਨਹੀਂ ਆਪਾਂ ਗੱਡੀ ਨਹੀਂ ਦੇਣੀ, ਗੱਡੀ ਦੇਵਾਂਗੇ ਜਾ ਕੇ। ਗੱਲ ਇਹ ਕਰਨੀ ਆ ਵੀ ਕੱਲ ਨੂੰ ਕੋਈ ਚੀਜ਼ ਨਾ ਮੰਗਣ, ਵੀ ਕੱਲ ਨੂੰ ਹੋਰ ਕੋਈ ਚੀਜ਼ ਮੰਗ ਲੈਣਗੇ, ਫਿਰ ਕਿੰਨਾ ਔਖਾ ਹੋ ਜਾਣਾ ਵਾ।
ਉਹ ਯਾਰ ਉਹਨਾਂ ਨੂੰ, ਯਾਰ ਗੱਲ ਸੁਣ ਮੇਰੀ, ਉਹ ਕੋਈ ਇੰਨੇ ਬੇਵਕੂਫ ਤੇ ਨਹੀਂ ਹੈਗੇ ਜਦੋਂ ਤੁਸੀਂ ਗੱਡੀ ਦੇ ਦਿੱਤੀ ਉਹਨਾਂ ਨੂੰ, ਫਿਰ ਪਿੱਛੇ ਕੀ ਰਹਿ ਜਾਣਾ ਮੰਗਣ ਵਾਲਾ?
ਫਿਰ ਕਿੱਥੋਂ ਦੇਈ ਜਾਣੀਆਂ ਚੀਜ਼ਾਂ ਆਪਾਂ? ਉਹ ਛੱਡ ਦੋ ਗੱਲ ਭਾਈ ਉਹਨਾਂ ਦੀ।
ਹੂੰ।
2 ਕਿੱਲੇ ਪੈਲੀ ਵੀ ਲੈ ਗਏ ਆ ਪਹਿਲੋਂ, ਜਿਹੜੀ ਮੰਮੀ ਦੇ ਨਾਂ ਤੇ ਸੀ ਨਾ, ਮੰਮੀ ਨੇ ਭੈਣ ਦੇ ਨਾਂ ਕਰਤੀ।
ਉਹ ਤੇ
ਹੁਣ ਪੈਲੀ ਵੇਚ ਕੇ ਗੱਡੀ ਮੰਗ ਲਈ ਆ, ਕੱਲ ਨੂੰ ਹੋਰ ਕੋਈ ਮੰਗਣਗੇ, ਫਿਰ ਮੈਂ ਘਰ ਵੇਚ ਕੇ ਦੇਣਾ ਵਾ।
ਦਲਜੀਤ, ਤੂੰ ਪਹਿਲੇ ਕਿਉਂ ਨਹੀਂ ਗੱਲ ਕੀਤੀ?
ਉਹੀ ਤੇ ਗੱਲ ਵਾ ਭਾਜੀ, ਮੈਂ ਤਾਂ ਫਸਿਆ ਵਾਂ। ਜੇ ਘਰ ਦੀ ਦੀ ਮੰਨਾਂ ਤਾਂ ਵੀ ਮਾੜਾ, ਜੇ ਭੈਣ ਦੀ ਮੰਨਾਂ ਤਾਂ ਵੀ ਮਾੜਾ।
ਕਮਾਲ ਹੋ ਗਈ ਹੈ ਯਾਰ, 2 ਕਿੱਲੇ ਪੈਲੀ ਉਹ ਭੈਣ ਨੂੰ ਉਹਨੂੰ ਨਹੀਂ ਪਤਾ ਲੱਗਾ?
ਉਹ ਭੈਣ ਹੁਣ ਕੀ ਪਤਾ ਉਹ ਨਾਲ ਨਹੀਂ ਰਲੀ, ਮੈਨੂੰ ਵਿਚਲੀ ਗੱਲ ਦਾ ਪਤਾ ਹੀ ਨਹੀਂ ਆ। ਤਾਂ ਹੁਣ ਗਿਆ ਉੱਥੇ ਜਾ ਕੇ ਵੇਖਣੀ ਆ ਵੀ ਵਿਚਲੀ ਗੱਲ ਹੈ ਕੀ ਆ।
ਦਲਜੀਤ, ਤੂੰ ਮੇਰਾ ਵੀਰ ਨਾ ਇਦਾਂ ਕਰ, ਕੱਲਾ ਚੱਲ ਜਾ ਸਰਪੰਚ ਕੋ। ਜੇ ਮੈਂ ਨਾਲ ਗਿਆ ਨਾ, ਉਹਨੇ ਨਾਲ ਨਹੀਂ ਤੁਰਨਾ।
ਚਲੋ ਕੋਈ ਗੱਲ ਨਹੀਂ ਭਾਜੀ, ਫਿਰ ਇਦਾਂ ਕਰ ਲੈਂਦੇ ਆ।
ਹਾਂ,
ਹੁਣ ਜੇ ਨਹੀਂ ਬਣਦੀ ਫਿਰ ਕੀ ਕਰਨਾ ਵਾ? ਕੋਈ ਗੱਲ ਨਹੀਂ, ਮੈਂ ਆ ਗਿਆ ਹੋ ਗਿਆ, ਠੀਕ ਆ।
ਬਾਕੀ ਮੈਨੂੰ ਦੱਸੀ ਫਿਰ। ਠੀਕ ਆ। ਕਿੱਦਾਂ ਦੇ ਲੋਕ ਆ ਯਾਰ, 10-12 ਸਾਲ ਹੋ ਗਏ ਵਿਆਹ ਹੋਏ ਨੂੰ, ਹੁਣ ਗੱਡੀ ਮੰਗਣ ਦੇ। ਕਮਾਲ ਹੋ ਗਈ ਹੈ ਲੋਕਾਂ ਦੀ ਵੀ ਯਾਰ।
ਮੈਂ ਕਿੱਥੋਂ ਆਇਆ ਦਲਜੀਤ ਤੂੰ?
ਆਉਣਾ ਕਿੱਥੋਂ ਮਾਤਾ?
ਹੂੰ।
ਸਰਪੰਚ ਵੱਲ ਗਿਆ ਸੀ।
ਕੀ ਕਰਨ ਗਿਆ ਸਰਪੰਚ ਵੱਲ?
ਕੀ ਕਰਨ ਜਾਣਾ ਸਰਪੰਚ ਵੱਲ? ਕੱਲ ਨੂੰ ਨਾ ਸਰਪੰਚ ਨੂੰ ਨਾਲ ਲੈ ਕੇ ਜਾਣਾ ਵਾ, ਨਾਲ ਚਾਰ ਬੰਦੇ ਲੈ ਕੇ ਜਾਣੇ ਆ।
ਉੱਥੇ ਪੰਚਾਇਤ ਨਹੀਂ ਖੜਨੀ ਐ, ਸਿੱਧੀ ਜਿਹੜੀ ਗੱਲ ਵਾ। ਜੇ ਗੱਡੀ ਦੇਣੀ ਕੁੜੀ ਨੂੰ ਦੇ, ਨਹੀਂ ਦੇਣੀ ਤੇ ਰੱਖ ਲੈ ਘਰ।
ਮੇਰੀ ਗੱਲ ਸੁਣੋ ਮਾਤਾ।
ਮੈਂ ਪੰਚਾਇਤ ਨਹੀਂ ਉੱਥੇ ਜਾਣ ਦੇਣੀ। ਮੇਰੀ ਕੁੜੀ ਦਾ ਉੱਥੇ ਜਲੂਸ ਨਾ ਕੱਢਿਓ ਜਾ ਕੇ ਤੁਸੀਂ।
ਨਹੀਂ, ਕਿਹੜੀ ਗੱਲੋਂ ਨਹੀਂ ਜਾਣ ਦੇਣੀ? ਸਾਨੂੰ ਵੀ ਪਤਾ ਲੱਗੇ ਨਾ ਉੱਥੇ ਕੀ ਬਣ ਡਿਆ ਵਾ।
ਨਹੀਂ ਜਾਣ ਦੇਣੀ ਮੈਂ। ਤੂੰ ਇੱਕ ਗੱਡੀ ਦੇ ਮਗਰ ਲਾ ਕੇ ਡਿਆ ਨਾ ਪੰਚਾਇਤ ਨਾ ਖੜਨ ਉੱਥੇ। ਤੂੰ ਖਬਰਦਾਰ ਉੱਥੇ ਗੱਡੀ ਖੜੀ ਤੇ ਉੱਥੇ।
ਗੱਲ ਮਾਤਾ ਗੱਡੀ, ਮੇਰੀ ਸੁਣ ਗੱਲ, ਗੱਲ ਗੱਡੀ ਦੀ ਨਹੀਂ ਆ।
ਆਹ।
ਕੱਲ ਨੂੰ ਕੋਈ ਹੋਰ ਚੀਜ਼ ਮੰਗ ਲੈਣਗੇ ਫੇਰ।
ਨਹੀਂ ਤੂੰ ਮੰਗਣਗੇ ਤੇ ਮੇਰੇ ਕੋਲ ਮੰਗਣਗੇ ਨਾ, ਤੇਰੇ ਕੋਲ ਤਾਂ ਨੀ ਮੰਗਦੇ ਉਹ।
ਆਪਾਂ ਇਹੋ ਗੱਲ ਕਰਨੀ ਆ ਉੱਥੇ। ਚੱਲ ਕੋਈ ਗੱਲ ਨਹੀਂ, ਆਪਾਂ ਗੱਡੀ ਦੇ ਜਾਂਦੇ ਆ।
ਗੱਡੀ ਅਸੀਂ ਖੜਨੀ ਨਹੀਂ। ਮੈਂ ਦੇਣੀ ਨਹੀਂ ਆਪਣੀ ਧੀ ਨੂੰ ਗੱਡੀ।
ਨਹੀਂ ਖੜਨੀ ਕਿਉਂ ਨਹੀਂ ਆ?
ਮੋੜ ਦੇ ਜਿੱਥੇ ਲਿਆਂਦੀ ਜਾ ਕੇ ਤੇ ਜਾਂ ਉਹਨੂੰ ਦੇ ਦੇ ਆਪਣੀ ਘਰ ਦੀ ਨੂੰ।
ਉਹ ਜੇ ਕੋਈ ਵਿਚਲੀ ਗੱਲ, ਜੇ ਕੋਈ ਵਿੱਚ ਗੱਲ ਹੈਗੀ ਨਾ, ਫਿਰ ਉਹ ਵੀ ਦੱਸ ਦੋ। ਹੁਣ ਕਿਉਂ ਨਹੀਂ ਗੱਡੀ ਦੇਣੀ? ਪਹਿਲੋਂ ਕਹਿੰਦੀ ਮੈਂ ਕੁੜੀ ਨੂੰ ਗੱਡੀ ਦੇਣੀ ਦੇਣੀ ਹੈ।
ਨਹੀਂ ਦੇਣੀ ਮੈਂ। ਤੁਸੀਂ ਤੇ ਵਾਰਾਂ ਪਾ ਲਈਆਂ ਨੇ ਸਾਰੇ ਅੰਦਰ, ਜੋ ਰਿਸ਼ਤੇਦਾਰ ਵਾ ਸਾਰੇ ਲੋਕਾਂ ਨੂੰ ਦੱਸਦਾ ਵੀ ਮੈਂ ਇਹ ਗੱਡੀ ਦੇਣੀ ਆ ਕੁੜੀ ਤੇ ਪੰਚਾਇਤਾਂ ਖੜ ਕੇ ਦੇਣੀ ਆ। ਤੁਹਾਨੂੰ ਸ਼ਰਮ ਨਾ ਉਹ ਪੰਚਾਇਤਾਂ ਖੜਦਿਆਂ ਨੂੰ?
ਨਹੀਂ, ਸ਼ਰਮ ਕਾਹਦੀ ਆਉਣੀ ਆ?
ਗਾੜੀ ਕੀ ਬੋਲਣਗੇ ਉਹ ਗਾੜੀਆਂ?
ਉਹਨਾਂ ਨੂੰ ਮਾਸਾ ਸ਼ਰਮ ਨਹੀਂ ਆਉਂਦੀ, ਉਹ ਕੁੜੀ ਨੂੰ ਤੰਗ ਕਰਨ ਦੇ ਇੰਨਾ।
ਜੇ ਤੁਸੀਂ ਨਹੀਂ ਉਹਨੂੰ ਦਿੱਤਾ ਉਹਦੇ ਵਿਆਹ ਦੇ ਵਿੱਚ ਕੁਛ, ਤੇ ਜੇ ਹੁਣ ਗੱਡੀ ਦੇਤੀ ਤੇ ਆਖਰ ਆ ਗਈ ਉਹਨੂੰ।
40-50 ਲੱਖ ਦੀ ਉਹ ਪੈਲੀ ਲੈ ਗਏ ਆ, ਹੁਣ 10-12 ਲੱਖ ਦੀ ਉਹ ਗੱਡੀ ਲੈ ਜਾਣ।
ਪੈਲੀ ਮੇਰੀ ਹੀ, ਮੈਂ ਜਿਹਨੂੰ ਮਰਜ਼ੀ ਦਿੰਦੀ ਨਾ ਦਿੰਦੀ, ਤੈਨੂੰ ਇਸ ਗੱਲ ਦੀ ਕਾਹਦੀ ਪੀੜ ਵਾ?
ਉਹ ਕਿੱਧਰੋਂ ਚੰਗੇ ਆ? ਆ ਤੇ ਮੁੰਡੇ ਨੂੰ ਮਾਰਦੇ ਫਿਰ।
ਮਰ ਜਾ ਜਾ ਕੇ, ਜਾ ਮਰਨਾ ਤੇ।
ਆ ਇਹੋ ਤਾਂ ਤੂੰ ਚਾਹੁੰਦੀ ਆ।
ਆਹੋ, ਕਿੱਡਾ ਇਹਨਾਂ ਕੰਜਰਖਾਨਾ ਪਾਇਆ, ਪੰਚਾਇਤ ਲੱਗਾ ਹੈ।
ਜਦੋਂ ਮਰਨ ਲੱਗਾ ਸੀ ਨਾ, ਮੈਨੂੰ ਮਰਨ ਦਿੰਦੀ।
ਮੇਰੇ ਸਾਹਮਣੇ ਕੋ ਮਰਨ ਲੱਗਾ, ਬਾਹਰ ਮਰ ਜਾਂਦਾ ਜੇ ਮਰਨਾ ਸੀ ਤੇ।
ਉਹ ਤੂੰ ਕਿੱਦਾਂ ਦੀ ਮਾਂ ਵਾ, ਕੁੜੀ ਨੂੰ ਸਭ ਕੁਝ ਦੇਣ ਡਈ ਆ, ਤੂੰ ਮੁੰਡੇ ਨੂੰ ਕਹਿਣ ਡਈ ਮਰ ਜਾ ਤੂੰ।
ਆਹੋ, ਵਿੱਚ ਮਰਨਾ ਸਹਿਲ ਨੀ ਗਾ ਪਿਆ। ਹੈਂ?
ਸਹਿਲ ਨੀਗਾ ਪਿਆ, ਇਹ ਵੀ ਕਰਕੇ ਦੱਸ ਦੂੰਗਾ, ਠੀਕ ਹੈ ਨਾ? ਤੇ ਬਾਕੀ ਰਹੀ ਗੱਲ ਗੱਡੀ ਦੇਣ ਦੀ, ਮੇਰੀ ਸੁਣ ਲਓ ਗੱਲ, ਮੈਂ ਉੱਥੇ ਜਾ ਕੇ ਗੱਲ ਕਰਨੀ ਆ।
ਕੋਈ ਗੱਲ ਨਹੀਂ, ਜੇ ਮੇਰੀ ਅੱਖਾਂ ਤੇ ਪਰੋਖਾ ਮਰ ਜਾਏਗਾ ਤੇ ਕੋਈ ਗੱਲ ਨੀ ਗਾ।
ਜੇ ਉਹ ਗੱਲ ਕਰਨਗੇ ਨਾ ਦਾਜ ਦੀ, ਜੇ ਤੁਹਾਨੂੰ ਦਾਜ ਚਾਹੀਦਾ ਵਾ ਨਾ, ਮੈਂ ਕੁੜੀ ਇੱਥੇ ਲੈ ਆਉਣੀ ਆ, ਆਪੇ ਹੋਰ ਕਿਤੇ ਵਿਆਹ ਲੂੰਗਾ ਮੈਂ।
ਹਾਏ ਰੱਬਾ, ਇਹਨੂੰ ਕਿੱਥੋਂ ਤੇਰਾ ਚੜੇਲ ਪੱਲੇ ਪੈ ਗਿਆ ਕਿਤੇ। ਜੇ ਮੈਂ ਕੁੜੀ ਨੂੰ ਆਖਿਆ ਵਾ ਵੀ ਚਾਰ ਦਿਨ ਕਿਤੇ ਚੱਲ ਜਾ, ਕੁੜੀ ਵੀ ਨਹੀਂ ਮੰਨਦੀ। ਜੇ ਇੱਥੋਂ ਪੰਚਾਇਤ ਲੈ ਗਿਆ ਤੇ ਉੱਥੇ ਜਾ ਕੇ ਜਲੂਸ ਨਿਕਲ ਜਾਣਾ ਵਾ, ਸਾਰੀਆਂ ਗੱਲਾਂ ਤੇ ਸਾਡੀਆਂ ਜ਼ਾਹਰ ਹੋ ਜਾਣੀਆਂ ਵਾ, ਅਸੀਂ ਝੂਠੀਆਂ ਅੱਗੇ ਹੈਗੀਆਂ ਵਾ।
ਕੀ ਗਾਹ ਪਾਇਆ ਵਾ ਡੰਗਰਾਂ ਨੇ, ਵਿਚਾਰੇ ਭੁੱਖੇ ਡਿੰਗਣ ਦੇ ਆ।
ਉਹ Rupinder, ਹਾਂ ਮਾਂਜਾ ਫੜ ਕੇ ਬਹਿ ਗਈ ਆ, ਇਹ ਬਾਅਦ ਚੋਂ ਵੱਜ ਜਾਂਦਾ। ਚਾਹ ਤੇ ਘੁੱਟ ਬਣਾ।
ਤੁਹਾਨੂੰ ਨਹੀਂ ਪਤਾ ਲੱਗਣ ਦਿਆ, ਡੰਗਰਾਂ ਦਾ ਹਾਲ ਵੇਖੋ ਉਧਰ, ਭੌਂ ਭੌਂ ਕੇ ਛਦੈਣਾ ਹੋ ਗਿਆ। ਉਹਨਾਂ ਨੂੰ ਪੱਠੇ ਪਾਓ ਪਹਿਲਾਂ।
ਉਹ ਕੋਈ ਗੱਲ ਨਹੀਂ, ਪੱਠੇ ਕੁਤਰ ਕੇ ਤੇ ਮੈਂ ਪਾ ਦੇਣੇ ਆ।
ਬਸ ਨਾ ਮਾੜੀ ਜੀ ਹਵੇਲੀ ਹੂੰਝ ਲਾਂ ਸਾਰੀ, ਫਿਰ ਬਣਾਉਣੀ ਆ ਚਾਹ ਵੀ, ਕੋਈ ਨਹੀਂ।
ਇੱਕ ਤੇ ਉੱਥੇ ਇੰਨਾ ਖਪਾ ਕਰਕੇ ਆਏ ਆ, ਸਿਰ 'ਚ ਪੀੜ ਹੋਣ ਡਈ ਆ ਹੁਣ।
ਤੇ ਕੀ ਕਰੀਏ ਹੁਣ, ਜਾਣਾ ਤੇ ਪੈਣਾ ਹੀ। ਕੋਈ ਨਹੀਂ ਆ, ਬਾਕੀ ਪ੍ਰਾਹੁਣੇ ਨਾਲ ਗੱਲ ਕੀਤੀ ਤੇ ਹੈਗੀ ਹੁਣ ਸਾਰੀ, ਤੇ ਨਾਲੇ ਉਹ ਸਮਝ ਵੀ ਗਿਆ ਵਾ। ਉਹ ਹੁਣ ਇਹੋ ਹੀ ਕਹਿੰਦੇ ਆ ਨਾ ਕਿ ਆਪਾਂ ਜਾਵਾਂਗੇ, ਤੇ ਮੇਨ ਗੱਲ ਇਹੋ ਹੀ ਵਿੱਚ, ਬਸ ਇਹੋ ਗੱਲ ਉਹ ਮੰਨਦੇ ਨਹੀਂ ਸੀ ਤੇ ਤਾਂ ਹੀ ਤੇ ਉਹ ਖਿੱਚ ਕੇ ਪੈਂਦੀ ਸੀ ਕੁੜੀ।
ਮੈਨੂੰ ਤੇ ਉਹਨਾਂ ਦੇ ਟੱਬਰ ਦੀ ਨਹੀਂ ਸਮਝ ਆਉਣ ਡਈ। ਅਸੀਂ ਉੱਥੇ ਗਏ ਆ ਤੇ ਫਿਰ ਮੰਨ ਗਿਆ ਵਾ। ਜਦੋਂ ਕੁੜੀ ਉਹਨੂੰ ਕਹਿੰਦੀ ਸੀ ਤੇ ਉਦੋਂ ਹੀ ਮੰਨ ਜਾਂਦਾ।
ਉਹ ਚਲੋ ਹੋ ਜਾਂਦਾ ਵਾਧਾ ਘਾਟਾ ਘਰਾਂ ਦੇ ਵਿੱਚ, ਨਾ ਸਮਝਣ ਵਿੱਚ ਗੱਲ ਆਉਂਦੀ ਹੋਊਗੀ, ਹੋਰ ਕੀ ਆ।
ਉਹ ਮੇਰੀ ਗੱਲ ਸੁਣ, ਜਿੱਦਾਂ ਉਹ ਸੰਦੀਪ ਦੱਸਣ ਡਈ ਸੀ ਵੀ ਤੇਲ ਤੂਲ ਪਾ ਕੇ ਤੇ ਅੱਗ ਲਾ ਦੇਣ ਲੱਗਾ ਸੀ, ਇਹੋ ਜਿਹਾ ਆਪਣੇ ਉੱਤੇ ਸੁੱਟ ਲੇ ਤੇ ਫੇਰ।
ਉਹ ਕੁਛ ਨੀ ਏਡਾ ਹੋ ਚੱਲਿਆ, ਏਡਾ ਸ਼ਦਾਈ ਨਹੀਂ ਹੈਗਾ, ਉਹਨੂੰ ਨੀ ਆਪਣੇ ਪਰਿਵਾਰ ਦਾ ਪਤਾ।
ਉਹ ਸ਼ਦਾਈ ਆ ਜਿਹੜਾ ਲਿਮਟਾਂ ਚੁੱਕ ਚੁੱਕ ਗੱਡੀਆਂ ਦੇਣ ਡਿਆ ਵਾ, ਉਹ ਸ਼ਦਾਈ ਨਹੀਂ ਤੇ ਹੋਰ ਦਾਈ ਆ, ਸ਼ਦਾਈ ਆ ਉਹ।
ਉਦਾਂ ਹੀ ਬੰਦਾ ਗੁੱਸੇ 'ਚ ਆਇਆ ਕੁਛ। ਉਹ ਫਸਿਆ ਵਾ, ਤੁਹਾਨੂੰ ਵੀ ਸਮਝ ਨਹੀਂ ਲੱਗਣ ਦੀ, ਕੀ ਕਰੇ ਉਹ ਵੀ ਵਿਚਾਰਾ।
ਫਸਿਆ ਵਾ। ਜੇ ਸਮਝਦਾਰ ਹੋਵੇ ਤੇ ਜਾ ਕੇ ਉਹਦੇ ਸਹੁਰੇ ਪੁੱਛੇ ਵੀ ਕਿਹੜੀ ਗੱਲੋਂ ਤੰਗ ਕਰਦੇ ਜੀ ਕੁੜੀ ਨੂੰ, ਸਾਰੇ ਹੱਲ ਹੋ ਜਾਂਦੇ ਆ। ਇਹ ਥੋੜਾ ਵਾ ਵੀ ਕੁੜੀ ਆਣ ਕੇ ਰੋਈ ਵੀ ਮੈਨੂੰ ਗੱਡੀ ਦੇ ਦਿਓ ਤੇ ਲਿਮਟ ਚੁੱਕ ਕੇ ਤੇ ਗੱਡੀ ਲਿਆਤੀ। ਐਦਾਂ ਨਹੀਂ ਹੱਲ ਹੁੰਦੇ ਹੁੰਦੇ। ਸੰਦੀਪ ਤੇ ਆਪਣੀ ਜਗ੍ਹਾ ਤੇ ਸੱਚਾ ਖਿਜਣ ਡਈ ਆ ਨਾ।
ਉਹ ਚਲੋ ਕੋਈ ਨਹੀਂ ਆ, ਸਾਰਾ ਮਸਲਾ ਹੱਲ ਹੋ ਜਾਣਾ ਵਾ। ਇੱਕ ਵਾਰ ਉੱਥੇ ਚਲ ਗਏ ਨਾ ਤੇ ਸਾਰਾ ਪਤਾ ਲੱਗ ਜਾਣਾ ਵਾ ਕੀ ਸੱਚ ਵਾ ਤੇ ਕੀ ਝੂਠ ਵਾ। ਵੇਖਿਓ ਸਹੀ, ਇਹ ਤਾਂ ਐਵੇਂ ਆਪਣੀਆਂ ਗੱਲਾਂ ਘਰ 'ਚ ਬਣਾਈ ਜਾਂਦੇ ਆ, ਸੱਸ ਵੀ ਐਵੇਂ ਆਪਣੀਆਂ ਗੱਲਾਂ ਕਰੀ ਜਾਂਦੀ ਸੀ।
Rupinder, ਫਿਰ ਕਰ ਲਾ ਕੰਮ ਧੰਦਾ ਤੇ ਕੱਪੜੇ ਲਾਹ ਕੇ ਮੈਂ ਆ ਗਿਆ ਈ ਓ। ਪੱਠੇ ਕੁਤਰ ਕੇ ਤੇ ਪਾਵਾਂ ਇਹਨਾਂ ਨੂੰ।
ਤੇ ਚਲੋ ਗਾ ਫਿਰ ਧਾਰਾਂ ਕੱਢ ਲਈਏ ਗਾ, ਧਾਰਾਂ ਦਾ ਟਾਈਮ ਹੋਇਆ ਵਾ।
ਆਹੋ, ਨਾਲੇ ਬਾਲਟੀਆਂ ਲੈ ਆਵਾਂ ਮੈਂ।
ਸਾਰਾ ਕੰਮ ਸਾਡਾ ਲੇਟ ਹੋ ਜਾਂਦਾ ਵਾ। 10 ਸ਼ਾਮਾਂ ਉੱਤੋਂ ਪੈ ਗਈਆਂ ਵਾ, ਧਾਰਾਂ ਹਾਲੇ ਕੱਢਣ ਵਾਲੀਆਂ, ਦੁੱਧ ਡੇਅਰੀ ਦੇ ਕੇ ਆਉਣਾ ਵਾ। ਸਾਡੇ ਤੇ ਘਰ ਦੇ ਕੰਮ ਆਪਣੇ ਬਥੇਰੇ ਆ, ਇਹਨਾਂ ਦਾ ਆਪਣਾ ਹੀ ਨੀ ਸਿਆਪਾ ਮੁੱਕਦਾ। ਚੱਲ ਹੁਣ ਆਪੇ ਕਰਨਗੇ ਜੋ ਕਰਨਾ ਇਹਨਾਂ ਨੇ।